ਮੁੰਡਿਆਂ ਦੇ ਵਿੱਚ, ਯੂਥ 'ਚ ਥੋੜਾ ਹੈਗਾ ਵੀ ICE ਦਾ ਡਰ ਹੈ ਗੁਰੂ ਘਰਾਂ ਦੇ ਵਿੱਚ। ਪਰ ਮੈਂ ਇੰਨੀ ਗੱਲ ਕਹਿਣਾ, ਦੇਖੋ ਜਿੱਥੇ ਪਰਮਾਤਮਾ ਦਾ ਨਾਂ ਹੈ ਨਾ, ਉੱਥੇ ਛੋਟੀਆਂ ਮੋਟੀਆਂ ਚੀਜ਼ਾਂ ਕੋਈ ਵੱਡੀ ਹਸਤੀ ਨਹੀਂ ਹੈਗੀਆਂ। ਸੋ ਸਾਰੇ ਸੰਗਤਾਂ ਨੂੰ ਬੇਨਤੀ ਹੈ, ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਸ਼ਹਿਰ ਬੇਕਰਸਫੀਲਡ 'ਚ ਮੂਹਰੇ ਨਗਰ ਕੀਰਤਨ ਯੂਬਾ ਸਿਟੀ ਵੀ ਆ ਰਿਹਾ, ਉਸ ਤੋਂ ਬਾਅਦ ਵਿਲਸਨ ਵਾਲੇ ਗੁਰੂ ਘਰ, ਫੇਰ ਬੇਕਰਸਫੀਲਡ ਦੁਆਰ ਤੇ ਗੁਰੂ ਘਰ ਨਗਰ ਕੀਰਤਨ ਆ ਰਿਹਾ। ਸੋ ਡਰਨ ਦੀ ਕੋਈ ਲੋੜ ਨਹੀਂ ਹੈਗੀ, ਸਿਰ ਤੇ ਪਰਮਾਤਮਾ ਦਾ ਹੱਥ ਹੈ ਤੇ ਪਹੁੰਚੋ, ਹੁੰਮ ਹੁਮਾ ਕੇ ਪਹੁੰਚੋ। ਇਹ ਜਿਹੜਾ ਲੋਕ ਆਪਣੇ ਡਰ ਹੈ ਨਾ, ਇਹ 84 ਟਾਈਮ ਵੀ ਇਦਾਂ ਹੀ ਸੀ, ਜਦੋਂ ਅਕਾਲ ਤਖਤ ਤੇ ਹਮਲਾ ਹੋਇਆ, ਲੋਕ ਡਰ ਕੇ ਘਰਾਂ 'ਚ ਬਹਿ ਗਏ। ਸੋ ਬੈਠਣ ਦੀ ਲੋੜ ਨਹੀਂ, ਆਓ। ਜੇ ਉਹ ਹਾਲਾਤ ਇਹੋ ਜਿਹੇ ਨੇ, ਆਪਾਂ ਵੀ ਹਾਲਾਤ ਝੱਲ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਹੈਗੀ।
ਇਹ ਉਹਦੇ ਨਾਲੋਂ ਬਹੁਤ ਸੁਖਾਲੇ ਨੇ।
ਸੁਖਾਲੇ ਨੇ।
ਤਿਆਰੀਆਂ ਆ ਪੂਰੀਆਂ ਆ?
ਹਾਂਜੀ, ਪੂਰੀਆਂ ਤਿਆਰੀਆਂ ਜੀ। ਲੰਗਰ ਲਾਏ ਮੈਂ, ਜਲੇਬੀਆਂ ਬਣ ਰਹੀਆਂ ਜੀ, ਸਾਡੇ ਕੋਲ ਨੂਡਲ ਹੈਗੇ ਜੀ, ਚਾਰ ਪੰਜ ਆਈਟਮਾਂ ਹੈਗੀਆਂ। ਬਾਕੀ ਆਪਣੇ ਸਾਰੇ ਬੰਦੇ ਤਨ ਮਨ ਧਨੋਂ ਆਪਣੀ ਸੇਵਾ ਵਿੱਚ ਲੱਗੇ ਹੋਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਖਾਲਸਾ ਦਰਬਾਰ ਬੇਕਰਸਫੀਲਡ, ਜਿੱਥੇ ਨੌਵਾਂ ਸਾਲਾਨਾ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਸਜਾਇਆ ਜਾ ਰਿਹਾ ਆ। ਇਸ ਟਾਈਮ ਆਪਾਂ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਾਂਗੇ। ਦੂਰੋਂ ਨੇੜਿਓਂ ਪਹੁੰਚੀਆਂ ਹੋਈਆਂ ਨੇ ਸਾਰੀਆਂ ਸੰਗਤਾਂ, ਉਹਨਾਂ ਦੇ ਲਈ ਵੱਖ-ਵੱਖ ਪਕਵਾਨ, ਵੱਖ-ਵੱਖ ਜਿਹੜੀ ਇਸ ਟਾਈਮ ਲੰਗਰ ਆ ਉਹ ਤਿਆਰ ਕੀਤੇ ਜਾ ਰਹੇ ਆ। ਸਾਡੇ ਇਹ ਵੀਰ ਇਸ ਟਾਈਮ ਜਿੱਥੇ ਤੁਹਾਨੂੰ ਦਿਖਾ ਰਹੇ ਆ, ਦੇਸੀ ਘਿਓ ਦੀਆਂ ਜਿਹੜੀਆਂ ਜਲੇਬੀਆਂ ਆ ਉਹ ਕੱਢੀਆਂ ਜਾ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਮੇਰਾ ਨਾਮ ਮਲਕੀਤ ਸਿੰਘ ਜੀ।
ਜੀ ਮਲਕੀਤ ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਨਗਰ ਕੀਰਤਨ ਤੇ?
ਆਪਾਂ ਜੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਤੇ ਆਪ ਜੀ ਦਾ ਇੱਥੇ ਪਹੁੰਚਣ ਦੇ ਤਹਿ ਦਿਲੀ ਸ਼ੁਕਰਾਨਾ ਕਰਦੇ ਹਾਂ ਜੀ, ਜੋ ਕਿ ਆਪਣੇ ਮਾਧਿਅਮ ਰਾਹੀਂ ਸਾਨੂੰ ਇੱਥੇ ਕਵਰੇਜ ਕਰਕੇ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਦਿਖਾਉਂਦੇ ਨੇ ਤੇ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ। ਬਾਕੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਸਾਰੀ ਸੰਗਤ ਨੂੰ ਵੀ ਗੁਰਦੁਆਰਾ ਸਾਹਿਬ ਪਹੁੰਚੋ ਤੇ ਨਗਰ ਕੀਰਤਨਾਂ ਦੇ ਵਿੱਚ ਹਿੱਸਾ ਲਓ।
ਜੀ, ਸੋ ਤਿਆਰੀਆਂ ਆ ਪੂਰੀਆਂ ਆ?
ਹਾਂਜੀ, ਪੂਰੀਆਂ ਤਿਆਰੀਆਂ ਜੀ। ਲੰਗਰ ਲਾਏ ਮੈਂ, ਜਲੇਬੀਆਂ ਬਣ ਰਹੀਆਂ ਜੀ, ਸਾਡੇ ਕੋਲ ਨੂਡਲ ਹੈਗੇ ਜੀ, ਚਾਰ ਪੰਜ ਆਈਟਮਾਂ ਹੈਗੀਆਂ। ਬਾਕੀ ਆਪਣੇ ਸਾਰੇ ਬੰਦੇ ਤਨ ਮਨ ਧਨੋਂ ਆਪਣੀ ਸੇਵਾ ਵਿੱਚ ਲੱਗੇ ਹੋਏ ਜੀ।
ਧੰਨਵਾਦ ਮਲਕੀਤ ਜੀ। ਜੀ ਜੀ ਵੀਰ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਨਾਮ ਗੁਰਵਿੰਦਰ ਸਿੰਘ ਬਾਵਲਾ ਜੀ। ਸੋ ਪਹਿਲਾਂ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜਨਮ ਦਿਨ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਸਾਰੀਆਂ ਸੰਗਤਾਂ ਨੂੰ। ਤੇ ਇੱਕ ਛੋਟੀ ਜਿਹੀ ਬੇਨਤੀ ਸੀ, ਆਪਣੇ ਨਾ ਕੁਛ ਕੁ ਮੁੰਡਿਆਂ ਦੇ ਵਿੱਚ, ਯੂਥ 'ਚ ਥੋੜਾ ਹੈਗਾ ਵੀ ICE ਦਾ ਡਰ ਹੈ ਗੁਰੂ ਘਰਾਂ ਦੇ ਵਿੱਚ। ਪਰ ਮੈਂ ਇੰਨੀ ਗੱਲ ਕਹਿਣਾ, ਦੇਖੋ ਜਿੱਥੇ ਪਰਮਾਤਮਾ ਦਾ ਨਾਂ ਹੈ ਨਾ, ਉੱਥੇ ਛੋਟੀਆਂ ਮੋਟੀਆਂ ਚੀਜ਼ਾਂ ਕੋਈ ਵੱਡੀ ਹਸਤੀ ਨਹੀਂ ਹੈਗੀਆਂ। ਸੋ ਸਾਰੇ ਸੰਗਤਾਂ ਨੂੰ ਬੇਨਤੀ ਹੈ, ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਸ਼ਹਿਰ ਬੇਕਰਸਫੀਲਡ 'ਚ ਮੂਹਰੇ ਨਗਰ ਕੀਰਤਨ ਯੂਬਾ ਸਿਟੀ ਵੀ ਆ ਰਿਹਾ, ਉਸ ਤੋਂ ਬਾਅਦ ਵਿਲਸਨ ਵਾਲੇ ਗੁਰੂ ਘਰ, ਫੇਰ ਬੇਕਰਸਫੀਲਡ ਦੁਆਰ ਤੇ ਗੁਰੂ ਘਰ ਨਗਰ ਕੀਰਤਨ ਆ ਰਿਹਾ। ਸੋ ਡਰਨ ਦੀ ਕੋਈ ਲੋੜ ਨਹੀਂ ਹੈਗੀ, ਸਿਰ ਤੇ ਪਰਮਾਤਮਾ ਦਾ ਹੱਥ ਹੈ ਤੇ ਪਹੁੰਚੋ, ਹੁੰਮ ਹੁਮਾ ਕੇ ਪਹੁੰਚੋ, ਫੈਮਿਲੀ ਨਾਲ ਪਹੁੰਚੋ, ਬੱਚਿਆਂ ਨਾਲ ਪਹੁੰਚੋ।
ਸੋ ਸਿੱਖੀ ਦਾ ਪਤਾ ਲੱਗਦਾ, ਸੋ ਬੱਚਿਆਂ ਨੂੰ ਉਤਸ਼ਾਹ ਹੁੰਦਾ। ਜੇ ਆਪਾਂ ਇਦਾਂ ਡਰ ਕੇ ਘਰਾਂ 'ਚ ਬਹਿਣ ਲੱਗੇ, ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਇਹ ਜਿਹੜਾ ਲੋਕ ਆਪਣੇ ਡਰ ਹੈ ਨਾ, ਇਹ 84 ਟਾਈਮ ਵੀ ਇਦਾਂ ਹੀ ਸੀ, ਜਦੋਂ ਅਕਾਲ ਤਖਤ ਤੇ ਹਮਲਾ ਹੋਇਆ, ਲੋਕ ਡਰ ਕੇ ਘਰਾਂ 'ਚ ਬਹਿ ਗਏ। ਸੋ ਬੈਠਣ ਦੀ ਲੋੜ ਨਹੀਂ, ਆਓ। ਜੇ ਉਹ ਹਾਲਾਤ ਇਹੋ ਜਿਹੇ ਨੇ, ਆਪਾਂ ਵੀ ਹਾਲਾਤ ਝੱਲ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ, ਇਹ ਉਹਦੇ ਨਾਲੋਂ ਬਹੁਤ ਸੁਖਾਲੇ ਨੇ।
ਸੋ ਹਾਂਜੀ, ਸੁਖਾਲੇ ਨੇ, ਹਾਂ। ਸੋ
ਨਾਲੇ ਵੈਸੇ ਵੀ ਦੱਸਦੇ ਜਾਈਏ ਵੀ ICE ਵਾਲੇ ਰਿਲੀਜੀਅਸ ਪਲੇਸਿਸ ਤੇ ਜਾਂਦੇ ਨਹੀਂ ਆ, ਜਾਂਦੇ ਹੀ ਨਹੀਂ ਹੈਗੇ।
ਜਾਂਦੇ ਨਹੀਂ ਹੈਗੇ ਜੀ।
ਸੋ ਉਹ ਚੀਜ਼ ਦਾ ਡਰ ਜਿਹੜਾ ਉਹ ਮਨ ਚੋਂ ਸਾਰਿਆਂ ਨੂੰ ਕੱਢ ਦੇਣਾ ਜਿਹੜਾ ਜੀ।
ਹਾਂਜੀ ਹਾਂਜੀ, ਕੱਢ ਕੇ ਆਉਣਾ ਚਾਹੀਦਾ। ਹਾਂਜੀ ਹਾਂਜੀ।
ਬਿਲਕੁਲ, ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਪਹੁੰਚ। ਕੀ ਨਾਮ ਹੈ ਜੀ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਪ੍ਰੀਤ ਸਿੰਘ ਹੈ ਜੀ ਭਾਜੀ ਨਾਮ ਮੇਰਾ।
ਜੀ, ਤੁਸੀਂ ਇੱਥੋਂ ਬੇਕਰਸਫੀਲਡ ਤੋਂ ਹੀ ਆ?
ਹਾਂਜੀ ਹਾਂਜੀ, ਬੇਕਰਫੀਲਡ ਤੋਂ ਜੀ।
ਸੋ ਕਿੱਦਾਂ ਚੱਲ ਰਿਹਾ ਜੀ ਸੇਵਾ ਦਾ ਕੰਮ?
ਨਹੀਂ ਦੇਖੋ ਜੀ, ਬਹੁਤ ਮਹਾਰਾਜ ਦੀ ਕਿਰਪਾ ਹੋਈ ਹੋਈ ਆ ਜੀ। ਚਾਰੇ ਪਾਸੇ ਸੇਵਾ, ਹਰ ਬੰਦਾ ਆਪੋ ਆਪਣੀ, ਕੋਈ ਕਿਸੇ ਜਗ੍ਹਾ ਤੇ ਸੇਵਾ ਦੇ ਰਿਹਾ, ਕੋਈ ਕਿਸੇ, ਕੋਈ ਭਾਂਡਿਆਂ ਦੀ ਸੇਵਾ ਕਰ ਰਿਹਾ, ਕੋਈ ਲੰਗਰਾਂ ਦੀ ਕਰ ਰਿਹਾ, ਕੋਈ ਸਫਾਈਆਂ ਦੀ ਕਰ ਰਿਹਾ। ਮਹਾਰਾਜ ਦੀ ਲੀਲਾ ਅਪਰੰਪਾਰ ਆ ਜੀ, ਕਿਰਪਾ ਹੋ ਰਹੀ ਆ ਮਹਾਰਾਜ ਦੀ।
ਕਿਆ ਬਾਤ।
ਹਾਂਜੀ।
ਸੋ ਆਓ ਤੁਹਾਨੂੰ ਹੋਰ ਅੱਗੇ ਲੈ ਕੇ ਜਿਹੜਾ ਉਹ ਜਾਂਦੇ ਆ ਤੇ ਤੁਹਾਨੂੰ ਲਗਾਤਾਰ ਜਿਹੜੀ ਉਹ ਦਿਖਾਉਂਦੇ ਆ। ਇੱਧਰ ਜਿਹੜਾ ਵੀਰ ਆ ਇਸ ਟਾਈਮ ਨੂਡਲਸ ਦੇ ਲਈ ਮੈਨੂੰ ਲੱਗਦਾ ਤਿਆਰੀ ਜਿਹੜੀ ਉਹ ਕਰ ਰਿਹਾ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਨਹੀਂ, ਮੇਰਾ ਨਾਮ ਜਸਵੰਤ ਸਿੰਘ ਜੀ।
ਜੀ, ਫਤਿਹ ਬੁਲਾ ਦਿਓ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਬਸ ਜਸਦੀਪ ਜੀ।
ਜਸਦੀਪ ਜੀ, ਕੀ ਬਣਾਉਣ ਲੱਗੇ ਹੋਏ ਆ, ਕਾਹਦੀ ਸੇਵਾ ਕਰ ਰਹੇ ਆ?
ਹਾਂਜੀ, ਇੱਥੇ ਹੀ ਨੂਡਲਾਂ ਦੀ ਸੇਵਾ ਚੱਲ ਰਹੀ, ਨੂਡਲਾਂ ਬਣਾ ਰਹੇ ਹਾਂ ਆਪਾਂ।
ਕਿਆ ਹੀ ਬਾਤ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਵੀ ਹਰ ਇੱਕ ਪਾਸੇ ਜਿਹੜੀ ਸੇਵਾ ਚੱਲ ਰਹੀ ਆ, ਕਿਤੇ ਗੰਢੇ ਕੱਟ ਕੇ ਜਿਹੜੇ ਉਹ ਭੁੱਜ ਰਹੇ ਨੇ, ਤੜਕਾ ਲੱਗ ਰਿਹਾ ਆ, ਕਿਤੇ ਇੱਥੇ ਨਾਲ ਦੇ ਨਾਲ ਸਫਾਈ ਦੀ ਵੀ ਸੇਵਾ ਜਿਹੜੀ ਉਹ ਚੱਲ ਰਹੀ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਚਰਨਜੀਤ ਜੀ।
ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਨਗਰ ਕੀਰਤਨ ਤੇ?
ਬਾਈ ਧੰਨਵਾਦ ਤੁਹਾਡਾ ਤੇ ਪਹੁੰਚੇ ਸੰਗਤ ਦਾ ਧੰਨਵਾਦ ਜੀ, ਜਿਹੜੀ ਤੋਂ ਆ ਕੇ ਪਹੁੰਚੀ ਆ ਮਹਾਰਾਜ ਦੇ ਗੁਰਪੁਰਬ ਤੇ। ਤੇ ਬਾਸੀ ਸੇਵਾ ਲੱਗੇ ਆ ਕਰਨੀ, ਆਓ ਤੇ ਸਾਹਿਬ।
ਡਟੇ ਰਹੋ, ਸ਼ੁਕਰੀਆ ਜੀ।
ਹਾਂਜੀ ਹਾਂਜੀ, ਠੀਕ ਹੈ।
ਜੀ, ਸੋ ਪਿੱਛੇ ਆਪਾਂ ਦੇਖ ਸਕਦੇ ਹਾਂ ਵੀ ਇਸ ਟਾਈਮ ਸਬਜ਼ੀਆਂ ਜਿਹੜੀਆਂ ਆ ਉਹ ਕੱਟ ਹੋ ਰਹੀਆਂ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਹਰਮੀਤ ਸਿੰਘ ਜੀ।
ਗੋਲਡੀ। ਕੀ ਕਹਿਣਾ ਚਾਹੁੰਦੇ ਆ, ਸੇਵਾ ਦੇ ਵਿੱਚ ਡਟੇ ਹੋਏ ਆ?
ਹਾਂਜੀ ਹਾਂ, ਡਟ ਕੇ ਜੀ, ਬਿਲਕੁਲ।
ਕਿਆ ਬਾਤ ਹੈ।
ਹਾਂਜੀ ਹਾਂ, ਸੰਗਤ ਨੂੰ ਜੀ ਹੁੰਮ ਹੁਮਾ ਕੇ ਪਹੁੰਚੋ ਸਾਰੇ, ਵਧੀਆ ਮੌਸਮ ਹੈ ਜੀ, ਤੁਹਾਨੂੰ ਆਉਣਾ ਚਾਹੀਦਾ।
ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਹਾਂਜੀ ਹਾਂ।
ਮਿਹਰਬਾਨੀ ਜੀ। ਸੋ ਸਾਰੇ ਹੀ ਜਾਣੇ ਜਿੱਦਾਂ ਆਪਾਂ ਦੇਖ ਰਹੇ ਹਾਂ ਵੀ ਸਾਰੀਆਂ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਆ, ਬੈਗ ਦੇ ਵਿੱਚ ਕੱਟ ਕੇ ਜਿਹੜੇ ਉਹ ਪਾਏ ਜਾ ਰਹੇ ਆ। ਸੋ ਕਵਰੇਜ ਇਦਾਂ ਹੀ ਜਾਰੀ ਰਹੇਗੀ, ਜੁੜੇ ਰਹੋ ਇਦਾਂ ਹੀ Punjabi Radio USA ਦੇ ਨਾਲ। ਨੌਵਾਂ ਸਾਲਾਨਾ ਨਗਰ ਕੀਰਤਨ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਖਾਲਸਾ ਦਰਬਾਰ ਬੇਕਰਸਫੀਲਡ ਤੋਂ।